ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਜਿਨਾ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। waheguru. ਘੂੰਗਰ ਬਾਂਧ ਪਏ ਰਾਮਦਾਸਾ, ਰੋਟੀਆਂ ਕੇ ਉਪਾਵਾ। ਘੂੰਗਰ ਬਾਂਧ ਪਏ ਰਾਮਦਾਸਾ, ਰੋਟੀਆਂ ਕੇ ਉਪਾਵਾ। ਸਤਿਗੁਰੂ ਜੀ ਇੱਥੇ ਹੁਣ ਰਾਮਦਾਸ, ਜਿਨ੍ਹਾਂ ਨੂੰ ਭਗਤੀਏ ਵੀ ਕਹਿੰਦੇ ਹਨ ਤੇ ਰਾਸਧਾਰੀਏ ਵੀ ਕਹਿੰਦੇ ਹਨ, ਜਿਹੜੇ ਕਿ ਰਾਸਾਂ ਪਾਉਂਦੇ ਹਨ, ਕ੍ਰਿਸ਼ਨ, ਗੋਪੀ, ਸੀਤਾ, ਰਾਮ ਅਤੇ ਹੋਰ ਰਾਜਿਆਂ ਦੀਆਂ ਰਾਸਾਂ ਪਾਉਂਦੇ ਹਨ, ਉਹ ਹਨ ਰਾਮਦਾਸਾ। ਘੁੰਗਰ ਬਾਂਧ ਪਏ ਰਾਮਦਾਸਾ, ਰੋਟੀਆਂ ਕੇ ਉਹ ਪਾਵਾ। ਇਹ ਰਾਸ ਧਾਰੀਏ ਜੋ ਹਨ, ਇਹ ਆਪਣੇ ਪੈਰਾਂ ਵਿੱਚ ਘੁੰਗਰੂ ਬੰਨ੍ਹ ਕੇ ਰਾਸਾਂ ਪਾਉਂਦੇ ਹਨ। ਕਦੀ ਗੋਪੀਆਂ, ਕ੍ਰਿਸ਼ਨ, ਰਾਮ, ਸੀਤਾ ਆਦਿ ਉਹਨਾਂ ਦੀਆਂ ਰਾਸਾਂ ਪਾਉਂਦੇ ਹਨ ਅਤੇ ਹੋਰ ਰਾਜਿਆਂ ਦੀਆਂ ਵੀ ਰਾਸਾਂ ਪਾਉਂਦੇ ਹਨ। ਪਰ ਇਹ ਰਾਸਾਂ ਇਸ ਕਰਕੇ ਪਾਉਂਦੇ ਹਨ, ਰੋਟੀਆਂ ਕੇ ਉਹ ਪਾਵਾ, ਰੋਟੀਆਂ ਕਮਾਉਣ ਲਈ, ਰੋਟੀਆਂ ਲਈ, ਕਿਉਂਕਿ ਸਤਿਗੁਰੂ ਜੀ ਆਸਾ ਦੀ ਵਾਰ ਦੇ ਵਿੱਚ ਵੀ ਸਾਨੂੰ ਉਪਦੇਸ਼ ਕਰਦੇ ਹਨ, ਰੋਟੀਆਂ ਕਾਰਣ ਪੂਰੈ ਤਾਲ, ਰੋਟੀਆਂ ਕਾਰਣ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਗਾਵਣ ਗੋਪੀਆਂ ਗਾਵਣ ਕਾਣ, ਗਾਵਣ ਸੀਤਾ ਰਾਜੇ ਰਾਮ। ਇਹ ਰਾਸ ਧਾਰੀਏ ਰਾਸਾਂ ਪਾਉਂਦੇ ਹਨ, ਪਰ ਪਾਉਂਦੇ ਕਾਹਦੇ ਲਈ ਹਨ? ਆਪਣੀਆਂ ਰੋਟੀਆਂ ਦੇ ਕਾਰਨ। ਅਤੇ ਉਸ ਕ੍ਰਿਸ਼ਨ ਦੀਆਂ ਅਤੇ ਗੋਪੀਆਂ ਦੀਆਂ, ਸੀਤਾ ਦੀਆਂ, ਰਾਮ ਦੀਆਂ ਅਤੇ ਹੋਰ ਰਾਜਿਆਂ ਦੀਆਂ ਰਾਸਾਂ ਪਾਉਂਦੇ ਹਨ। ਪਰ ਪਾਉਂਦੇ ਕਰਕੇ ਹਨ, ਇਸ ਕਰਕੇ ਨਹੀਂ ਕਿ ਇਹ ਉਸ waheguru ਦੇ ਨਾਲ ਜੁੜਨ ਕਰਨ ਲਈ ਜਾਂ ਨਾਮ ਜਪਣ ਲਈ ਪਾਉਂਦੇ ਹਨ, ਸਿਰਫ ਰੋਟੀਆਂ ਦੇ ਕਾਰਨ। ਕਿਉਂਕਿ ਸੁਖਮਨੀ ਸਾਹਿਬ ਜੀ ਦੇ ਵਿੱਚ ਹੀ ਰਾਮਦਾਸ ਦਾ ਸ਼ਬਦ ਆਇਆ, ਜਿੱਥੇ ਕਿ ਰਾਸਧਾਰੀਆਂ ਲਈ ਰਾਮਦਾਸ ਸ਼ਬਦ ਵਰਤਿਆ ਹੈ। ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਕਿ ਅਸਲ ਦੇ ਵਿੱਚ ਉਹ ਰਾਮਦਾਸ ਹਨ, ਉਹ ਭਗਤੀਏ ਹਨ, ਉਹ ਰਾਸਧਾਰੀਏ ਹਨ, ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਜਿਸ ਦੇ ਅੰਦਰ ਉਸ waheguru ਦਾ ਨਿਵਾਸ ਹੋ ਗਿਆ, ਉਸ waheguru ਦੇ ਨਾਮ ਦਾ ਨਿਵਾਸ ਹੋ ਗਿਆ। ਅਸਲ ਦੇ ਵਿੱਚ ਉਹ ਰਾਮਦਾਸ ਹਨ, ਉਹ ਰਾਸਧਾਰੀਏ ਹਨ। ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ। ਇਹ ਅਸ਼ਟਪਦੀ ਨੌਵੀਂ ਦੇ ਵਿੱਚ ਸਤਿਗੁਰੂ ਜਿੱਥੇ ਕਿ ਅਪਰਸ, ਵੈਸ਼ਨੂੰ, ਪੰਡਤ ਅਤੇ ਇਹਨਾਂ ਹੋਰ ਜੋ ਧਾਰਮਿਕ ਆਪਣੇ ਆਪ ਨੂੰ ਅਖਵਾਉਂਦੇ ਹਨ, ਉਹਨਾਂ ਦੇ ਬਾਰੇ ਕਹਿੰਦੇ ਹੋਏ ਇਸ ਦੇ ਵਿੱਚ ਇਹਨਾਂ ਰਾਸਧਾਰੀਆਂ ਲਈ ਵੀ ਰਾਮਦਾਸ ਸ਼ਬਦ ਸਤਿਗੁਰੂ ਵੀ ਵਰਤੇ ਹਨ। ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਅਸਲ ਦੇ ਵਿੱਚ ਉਹ ਅਸਲੀ ਰਾਮਦਾਸ ਹੈ। ਇਹ ਰਾਮਦਾਸ ਰਾਸਧਾਰੀਏ ਜੋ ਕਿ ਰੋਟੀਆਂ ਦੇ ਕਾਰਨ ਰਾਸਾਂ ਪਾਉਂਦੇ ਹਨ, ਉਹ ਰਾਮਦਾਸ ਨਹੀਂ ਹਨ। ਜਿਨ੍ਹਾਂ ਦੇ ਜਿਸ ਦੇ ਅੰਦਰ ਸਤਿਗੁਰੂ ਜੀ ਕਹਿੰਦੇ ਕਿ ਪਾਰ ਬ੍ਰਹਮ ਦਾ ਨਿਵਾਸ ਹੋ ਗਿਆ ਹੈ, ਉਹ ਹੈ ਅਸਲੀ ਰਾਮਦਾਸ। ਬਾਕੀ ਇਹ ਰਾਮਦਾਸ ਜੋ ਹਨ ਰਾਸਾਂ ਪਾਉਣ ਵਾਲੇ ਤਾਂ ਸਿਰਫ ਆਪਣੀਆਂ ਰੋਟੀਆਂ ਕਮਾਉਣ ਦੇ ਲਈ ਰਾਸਾਂ ਪਾਉਂਦੇ ਹਨ। ਸਤਿਗੁਰੂ ਜੀ ਅੱਗੇ ਹੁਣ ਦੂਸਰੇ ਉਹਨਾਂ ਲੋਕਾਂ ਬਾਰੇ ਵੀ ਵਰਤਾਨ ਦਿੰਦੇ ਹਨ ਜੋ ਇਹਨਾਂ ਹੀ ਧਾਰਮਿਕ ਕਰਮ ਕਾਂਡਾਂ ਦੇ ਵਿੱਚ ਪਏ ਹੋਏ ਹਨ। ਬਰਤ ਨੇਮ ਕਰਮ ਖਟ ਕੀਨੇ, ਬਾਹਰ ਭੇਖ ਦਿਖਾਵਾ। ਕਈ ਇਹੋ ਜਿਹੇ ਹਨ ਜੋ ਵਰਤ ਰੱਖਦੇ ਹਨ, ਇਸ ਤਰ੍ਹਾਂ ਦੇ ਹੋਰ ਕਰਮ ਕਾਂਡਾਂ ਦੇ ਨੇਮ ਆਦਿ ਕਰਦੇ ਹਨ। ਕਰਮ ਖਟ ਕੀਨੇ, ਖਟ ਛੇ ਅਤੇ ਛੇ ਕੀਤੇ ਹੋਏ ਜੋ ਮਨੂ ਸਿਮਰਤੀ ਮੁਤਾਬਕ ਕਰਮ ਕਾਂਡ ਹਨ ਉਹ ਵੀ ਕਰਦੇ ਹਨ। ਛੇ ਕਰਮ ਕਿਹੜੇ ਹਨ? ਦਾਨ ਦੇਣਾ, ਦਾਨ ਲੈਣਾ, ਵਿਦਿਆ ਪੜ੍ਹਾਉਣੀ, ਵਿਦਿਆ ਪੜ੍ਹਨੀ, ਜੱਗ ਕਰਨਾ, ਜੱਗ ਕਰਾਉਣਾ। ਕਿਉਂਕਿ ਆਪਾਂ ਰਹਿਰਾਸ ਸਾਹਿਬ ਜੀ ਦੇ ਵਿੱਚ ਵੀ ਇਹ ਖੱਟ ਕਰਮ ਸ਼ਬਦ ਆਉਂਦਾ ਹੈ। ਤੇਰੇ ਅਨੇਕ ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸ਼ਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਉੱਥੇ ਵੀ ਇਹ ਖਟ ਕਰਮ ਸ਼ਬਦ ਆਉਂਦਾ ਹੈ ਕਿ ਉਹ ਇਹ ਛੇ ਕਰਮ ਕਰਦੇ ਹਨ, ਪਰ ਸਤਿਗੁਰੂ ਜੀ ਉੱਥੇ ਕਹਿੰਦੇ ਹਨ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵ ਹੈ ਮੇਰੇ ਹਰ ਭਗਵੰਤਾ। ਜਿਹੜੇ ਉਸ waheguru ਨੂੰ ਭਾ ਗਏ ਉਹਨਾਂ ਦੀ ਘਾਲ ਹੀ ਥਾਂ ਪੈਂਦੀ ਹੈ, ਭਾਵੇਂ ਉਹ ਖੱਟ ਕਰਮ ਕਰਦੇ ਹਨ, ਭਾਵੇਂ ਕੋਈ ਹੋਰ ਕਰਮ ਕਾਂਡ ਕਰਦੇ ਹਨ। ਤੋ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰਦੇ ਹਨ ਕਿ ਬਰਤ ਨੇਮ ਕਰਮ ਖੱਟ ਕੀਨੇ, ਬਾਹਰ ਭੇਖ ਦਿਖਾਵਾ। ਇਹ ਜੋ ਬਾਹਰਲਾ ਭੇਖ ਹੀ ਹੈ ਜੋ ਦਿਖਾ ਰਹੇ ਹਨ, ਅੰਦਰੋਂ ਨਹੀਂ ਉਸ waheguru ਦੇ ਨਾਲ ਜੁੜੇ ਹੋਏ। ਇਹ ਬਾਹਰਲੇ ਭੇਖ ਹੀ ਕਰਦੇ ਹਨ, ਵਰਤ ਰੱਖਦੇ ਹਨ, ਨੇਮ ਕਰਦੇ ਹਨ ਅਤੇ ਛੇ ਤਰ੍ਹਾਂ ਦੇ ਕਿਰਿਆ ਕਰਮ ਕਰਦੇ ਹਨ, ਪਰ ਅੰਦਰੋਂ ਉਸ waheguru ਦੇ ਨਾਲ ਨਹੀਂ ਜੁੜੇ, ਬਾਹਰਲੇ ਹੀ ਇਹ ਦਿਖਾਵੇ ਕਰਦੇ ਹਨ। ਗੀਤ ਨਾਦ ਮੁਖ ਰਾਗ ਅਲਾਪੇ ਗੀਤ ਨਾਦ, ਮੁਖ ਰਾਗ ਅਲਾਪੇ ਮਨ ਨਹੀਂ ਹਰ ਹਰ ਗਾਵਾ। ਅਤੇ ਕਈ ਇਹੋ ਜਿਹੇ ਹਨ ਜਿਹੜੇ ਕਿ ਮੂੰਹ ਦੇ ਨਾਲ ਗੀਤ ਨਾਦ, ਮੁਖ, ਮੁਖ ਖੱਖੇ ਨੂੰ ਸਿਹਾਰੀ ਹੈ, ਮੁਖ ਦੇ ਨਾਲ ਅਰਥਾਤ ਮੂੰਹ ਦੇ ਨਾਲ ਗੀਤ ਭਜਨ ਤਾਂ ਗਾਉਂਦੇ ਹਨ, ਨਾਦ ਸ਼ੰਖ ਆਦਿ ਵਜਾਣੇ, ਸ਼ੰਖ ਪੂਰਨੇ, ਰਾਗ ਗਾਣੇ, ਗੀਤ ਨਾਦ ਮੁਖ ਰਾਗ ਅਲਾਪੇ ਮਨ ਨਹੀਂ ਹਰ ਹਰ ਗਾਵਾ। ਪਰ ਮਨ ਦੇ ਨਾਲ ਉਸ waheguru ਦੇ ਗੁਣ ਨਹੀਂ ਗਾਉਂਦੇ। ਭਾਵੇਂ ਉਹ ਮੂੰਹ ਦੇ ਉੱਤੋਂ ਭਜਨ ਵੀ ਗਾਉਂਦੇ ਹਨ, ਸ਼ੰਖ ਵੀ ਵਜਾਉਂਦੇ ਹਨ, ਰਾਗ ਵੀ ਅਲਾਪਦੇ ਹਨ, ਪਰ ਮਨ ਦੇ ਨਾਲ ਜੁੜ ਕੇ ਉਸ waheguru ਦੇ ਨਾਲ ਨਹੀਂ ਜੁੜਦੇ। ਕਿਉਂਕਿ ਆਸਾ ਦੀ ਵਾਰ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਭਾਵੇਂ ਕੋਈ ਗਾਉਂਦਾ ਹੈ ਰਾਗਾਂ ਦੇ ਨਾਲ, ਨਾਦਾਂ ਦੇ ਨਾਲ, ਧਾਰਮਿਕ ਪੁਸਤਕਾਂ ਦੇ ਨਾਲ, ਪਰ ਉਹ ਪਰਮਾਤਮਾ ਭਿੱਜਦਾ ਨਹੀਂ ਹੈ, ਖੁਸ਼ ਨਹੀਂ ਹੁੰਦਾ ਇਹਨਾਂ ਗੱਲਾਂ ਦੇ ਨਾਲ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਜਿਨ੍ਹਾਂ ਅੰਤਰ ਕਪਟ ਵਿਕਾਰ ਹੈ, ਤਿਨਾਂ ਰੋਏ ਕਿਆ ਕੀਜੈ। ਜਿਨ੍ਹਾਂ ਦੇ ਅੰਦਰ ਕਪਟ ਹੈ, ਫਰੇਬ ਹੈ, ਵਿਕਾਰ ਹੈ, ਪਾਪ ਹੈ, ਉਹ ਜਿਤਨਾ ਮਰਜ਼ੀ ਵਿਰਲਾਪ ਕਰੀ ਜਾਣ ਉਸ waheguru ਦੇ ਅੱਗੇ ਰਾਗਾਂ ਦੇ ਨਾਲ, ਗੀਤਾਂ ਦੇ ਨਾਲ, ਨਾਦਾਂ ਦੇ ਨਾਲ, ਉਹ ਪਰਮਾਤਮਾ ਨਹੀਂ ਭਿੱਜਦਾ, ਕਿਉਂਕਿ ਜਿਹੜੇ ਗਾ ਰਹੇ ਹਨ ਉਹਨਾਂ ਦੇ ਅੰਦਰ ਕਪਟ ਹੈ, ਫਰੇਬ ਹੈ, ਵਿਕਾਰ ਹੈ। ਜਿਨ੍ਹਾਂ ਅੰਤਰ ਕਪਟ ਵਿਕਾਰ ਹੈ, ਤਿਨਾਂ ਰੋਏ ਕਿਆ ਕੀਜੈ।
ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਉਹ ਕਰਤਾ ਤਾਂ ਸਭ ਕੁਝ ਹੀ ਜਾਣਦਾ ਹੈ, ਕਿਉਂਕਿ ਉਹ ਅੰਤਰਜਾਮੀ ਹੈ। ਭਾਵੇਂ ਸਿਰ ਰੋਗ ਹੱਥ ਦੀਜੈ, ਰੋਗਾਂ ਦੇ ਸਿਰ ਉੱਤੇ ਭਾਵੇਂ ਹੱਥ ਰੱਖ ਲਿਆ ਜਾਵੇ, ਰੋਗ ਵਿਕਾਰ ਇਹ ਪਾਪ ਜੋ ਅੰਦਰ ਹਨ, ਇਹਨਾਂ ਨੂੰ ਭਾਵੇਂ ਹੱਥ ਦੇ ਕੇ ਛੁਪਾ ਲਿਆ ਜਾਵੇ, ਪਰ ਉਹ waheguru ਤਾਂ ਸਭ ਕੁਝ ਜਾਣਦਾ ਹੈ। ਜਿਨ੍ਹਾਂ ਗੁਰਮੁਖ ਹਿਰਦਾ ਸ਼ੁੱਧ ਹੈ, ਹਰ ਭਗਤ ਹਰ ਲੀਜੈ। ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਆਪਣਾ ਹਿਰਦਾ ਪਵਿੱਤਰ ਕਰ ਲੈਂਦੇ ਹਨ, ਜਿਨ੍ਹਾਂ ਦੇ ਅੰਦਰ ਕੋਈ ਵਿਖਾਵਾ ਨਹੀਂ ਹੈ, ਜੋ ਅੰਦਰੋਂ ਗਾਉਂਦੇ ਹਨ, ਜਿਨ੍ਹਾਂ ਗੁਰਮੁਖ ਹਿਰਦਾ ਸ਼ੁੱਧ ਹੈ, ਹਰ ਭਗਤ ਹਰ ਲੀਜੈ। ਉਹੀ ਉਸ ਪਰਮਾਤਮਾ ਦੀ ਭਗਤੀ ਨੂੰ ਪ੍ਰਾਪਤ ਕਰਦੇ ਹਨ, ਉਹੀ ਉਸ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਕਰਦੇ ਹਨ, ਜਿਹੜੇ ਗੁਰੂ ਦੇ ਸ਼ਰਨ ਦੇ ਵਿੱਚ ਆ, ਆ ਕੇ ਆਪਣਾ ਹਿਰਦਾ ਪਵਿੱਤਰ ਕਰ ਲੈਂਦੇ ਹਨ। ਤਾਂ ਸਤਿਗੁਰੂ ਇੱਥੇ ਵੀ ਸਾਨੂੰ ਇਹ ਉਪਦੇਸ਼ ਕਰਦੇ ਹਨ, ਗੀਤ ਨਾਦ ਮੁਖ ਰਾਗ ਅਲਾਪੇ, ਮਨ ਨਹੀਂ ਹਰ ਹਰ ਗਾਵਾ। ਮਨ ਅੰਦਰੋਂ ਨਹੀਂ ਜੁੜਦਾ ਉਸ waheguru ਦੇ ਨਾਲ, ਕਿਉਂਕਿ ਜਿਤਨਾ ਚਿਰ ਮਨ ਨਹੀਂ ਜੁੜਿਆ ਤਾਂ ਉਹ ਘਾਲ ਕੀਤੀ ਹੋਈ ਥਾਂ ਹੀ ਨਹੀਂ ਪੈਂਦੀ। ਕਿਉਂਕਿ ਸਤਿਗੁਰੂ ਜੀ ਦੇ ਅੰਮ੍ਰਿਤਮਈ ਬਚਨ ਹੈ, ਮੁਖੋਂ ਹਰ ਹਰ ਸਭ ਕੋ ਕਰੈ, ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਮੁਖੋਂ ਤਾਂ ਸਾਰੇ ਹੀ ਹਰ ਹਰ ਕਰਦੇ ਹਨ, ਕਿਸੇ ਵਿਰਲੇ ਨੇ ਆਪਣੇ ਹਿਰਦੇ ਦੇ ਵਿੱਚ ਉਸ waheguru ਦਾ ਨਾਮ ਵਸਾਇਆ ਹੈ। ਜਿਹੜੇ ਅੰਦਰੋਂ ਉਸ waheguru ਦੇ ਨਾਮ ਨੂੰ ਜਪਦੇ ਹਨ, ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ।
ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਜਿਨ੍ਹਾਂ ਦੇ ਹਿਰਦੇ ਵਿੱਚ ਉਸ ਪਰਮਾਤਮਾ ਦਾ ਨਾਮ ਵਸਦਾ, ਉਹੀ ਮੋਖ ਮੁਕਤ ਨੂੰ ਪ੍ਰਾਪਤੀ ਕਰਦੇ ਹਨ, ਉਹੀ ਮਾਇਆ ਦੇ ਬੰਧਨਾਂ ਤੋਂ ਫਿਰ ਆਜ਼ਾਦ ਹੋ ਜਾਂਦੇ ਹਨ। ਹਰਖ ਸੋਗ ਲੋਭ ਮੋਹ ਰਹਿਤ ਹੈ, ਨਿਰਮਲ ਹਰ ਕੇ ਸੰਤਾ। ਉਸ waheguru ਦੇ ਜੋ ਸੰਤ ਜਨ ਹਨ, ਜੋ ਸੰਤ ਜਨ ਉਸ waheguru ਦਾ ਨਾਮ ਜਪਦੇ ਹਨ, ਜਿਨ੍ਹਾਂ ਨੂੰ ਸਾਸ ਗਰਾਸ ਉਸ waheguru ਦਾ ਨਾਮ ਨਹੀਂ ਵਿਸਰਦਾ, ਉਹ ਸੰਤ ਜਨ ਉਹ ਨਿਰਮਲ ਹਨ। ਉਹ ਹਰਖ ਸੋਗ ਲੋਭ ਮੋਹ ਰਹਿਤ ਹੈ। ਉਹ ਫਿਰ ਹਰਖ, ਸੋਗ, ਲੋਭ, ਮੋਹ ਇਹਨਾਂ ਤੋਂ ਵੱਖਰੇ ਹੀ ਰਹਿੰਦੇ ਹਨ, ਉਹਨਾਂ ਨੂੰ ਇਹ ਛੂੰਹਦੇ ਨਹੀਂ ਹਨ। ਹਰਖ ਸੋਗ ਲੋਭ ਮੋਹ ਰਹਿਤ ਹੈ, ਨਿਰਮਲ ਹਰ ਕੇ ਸੰਤਾ। ਤਿਨ ਕੀ ਧੂੜ ਪਾਏ ਮਨ ਮੇਰਾ, ਜਾਂ ਦਇਆ ਕਰੇ ਭਗਵੰਤਾ। ਜੇ ਉਹ waheguru ਦਇਆ ਕਰੇ ਤਾਂ ਜੇ ਮੇਰੇ ਮਨ ਨੂੰ ਇਹੋ ਜਿਹੇ ਸੰਤ ਜਨਾਂ ਦੀ ਧੂੜ ਮਿਲ ਜਾਵੇ, ਉਹ ਸੰਤ ਜਨ ਜਿਹੜੇ ਅੰਦਰੋਂ ਪਵਿੱਤਰ ਹਨ, ਜਿਹੜੇ ਅੰਦਰੋਂ ਉਸ waheguru ਦਾ ਗੁਣ ਗਾਉਂਦੇ ਹਨ, ਜਿਹੜੇ ਅੰਦਰੋਂ ਉਸ waheguru ਦੇ ਨਾਲ ਜੁੜਦੇ ਹਨ ਅਤੇ ਹਰਖ, ਸੋਗ, ਲੋਭ ਤੋਂ ਅਤੇ ਮੋਹ ਤੋਂ ਰਹਿਤ ਹਨ, ਇਹੋ ਜਿਹੇ ਸੰਤ ਜਨਾਂ ਦੀ ਉਹ waheguru ਕਿਰਪਾ ਕਰੇ, ਮੈਨੂੰ ਮੇਰੇ ਮਨ ਨੂੰ ਇਹੋ ਜਿਹੇ ਸੰਤ ਜਨਾਂ ਦੀ ਚਰਨਾਂ ਦੀ ਧੂੜ ਮਿਲ ਜਾਵੇ। ਕਹੋ ਨਾਨਕ ਗੁਰ ਪੂਰਾ ਮਿਲਿਆ ਤਾਂ ਉਤਰੀ ਮਨ ਕੀ ਚਿੰਤਾ। ਹੇ ਨਾਨਕ, ਇਸ ਤਰ੍ਹਾਂ ਆਖ ਕਿ ਜਦੋਂ ਗੁਰ ਪੂਰਾ ਮਿਲਿਆ, ਪੂਰਾ ਗੁਰੂ ਦੀ ਪ੍ਰਾਪਤੀ ਹੋ ਗਈ, ਤਾਂ ਮਨ ਦੀ ਸਾਰੀ ਚਿੰਤਾ ਖਤਮ ਹੋ ਗਈ, ਕਿਉਂਕਿ ਗੁਰੂ ਹੀ ਅਸਲੀ ਮਿੱਤਰ ਹੈ ਜਿਹੜਾ ਕਿ ਮੋਹ ਦੇ ਬੰਧਨਾਂ ਨੂੰ ਤੋੜ ਸਕਦਾ ਹੈ। ਇਹ ਗੁਰੂ ਹੀ ਹੈ ਜਿਹੜਾ ਉਸ waheguru ਦੇ ਨਾਲ ਜੋੜਦਾ ਹੈ, ਉਹ ਵਿਚੋਲਾ ਬਣ ਕੇ ਉਸ waheguru ਦੇ ਨਾਲ ਜੋੜਦਾ ਹੈ, ਗੁਰੂ ਹੀ ਹੈ। ਜਦੋਂ ਗੁਰੂ ਦੀ ਮਿਲਾਪ ਹੋ ਗਿਆ, ਸਤਿਗੁਰੂ ਜੀ ਦਾ ਮਿਲਾਪ ਹੋ ਗਿਆ, ਪੂਰੇ ਗੁਰੂ ਦਾ ਮਿਲਾਪ ਹੋ ਗਿਆ, ਤਾਂ ਉਤਰੀ ਮਨ ਕੀ ਚਿੰਤਾ, ਫਿਰ ਮਨ ਦੀ ਸਾਰੀ ਚਿੰਤਾ ਖਤਮ ਹੋ ਗਈ, ਫਿਰ ਕੋਈ ਤੌਖਲਾ ਨਾ ਰਿਹਾ, ਕਿਉਂਕਿ ਉਸ waheguru ਦੇ ਨਾਲ ਮਿਲਾਪ ਸਤਿਗੁਰੂ ਨੇ ਕਰਾ ਦਿੱਤਾ। ਮੇਰਾ ਅੰਤਰਜਾਮੀ ਹਰਿ ਰਾਇਆ, ਸਭ ਕਿਛ ਜਾਣੈ ਮੇਰੇ ਜੀ ਕਾ ਪ੍ਰੀਤਮ।
ਬਿਸਰ ਗਏ ਬਕ ਬਾਇਆ। ਰਹਾਉ ਦੂਜਾ। ਮੇਰਾ ਅੰਤਰਜਾਮੀ ਹਰ ਰਾਇਆ, ਰਾਇਆ ਪਾਤਸ਼ਾਹ, ਉਹ waheguru ਪ੍ਰਭੂ ਪਾਤਸ਼ਾਹ ਜੋ ਹੈ, ਉਹ ਅੰਤਰਜਾਮੀ ਹੈ, ਸਾਰਿਆਂ ਦੇ ਦਿਲ ਦੀ ਜਾਣਦਾ ਹੈ ਕਿ ਕਿਹੜਾ ਦਿਲ ਦੇ ਅੰਦਰੋਂ ਉਸ waheguru ਦੇ ਨਾਲ ਜੁੜਦਾ ਹੈ, ਕਿਹੜਾ ਆਪਣੀ ਸੁਰਤ ਜੋੜ ਕੇ ਉਸ waheguru ਦੇ ਗੁਣ ਗਾਉਂਦਾ ਹੈ, ਕਿਹੜਾ ਆਪਣੀ ਸੁਰਤ ਜੋੜ ਕੇ ਸ਼ਬਦ ਗਾਉਂਦਾ ਹੈ, ਉਸ waheguru ਦੇ ਗੁਣ ਗਾਉਂਦਾ ਹੈ। ਉਹ ਅੰਤਰਜਾਮੀ ਪ੍ਰਭੂ ਪਾਤਸ਼ਾਹ ਸਭ ਦੇ ਦਿਲਾਂ ਦੀ ਜਾਣਦਾ ਹੈ। ਸਭ ਕਿਛ ਜਾਣੈ ਮੇਰੇ ਜੀ ਕਾ ਪ੍ਰੀਤਮ, ਮੇਰੀ ਜਿੰਦ ਦਾ ਪ੍ਰੀਤਮ ਉਹ waheguru ਸਭ ਕੁਛ ਹੀ ਜਾਣਦਾ ਹੈ। ਬਿਸਰ ਗਏ ਬਕ ਬਾਇਆ। ਜਦੋਂ ਸਤਿਗੁਰੂ ਨੇ ਕਿਰਪਾ ਕੀਤੀ, ਉਸ waheguru ਦੇ ਨਾਲ ਮਿਲਾਪ ਕਰ ਦਿੱਤਾ, ਤਾਂ ਮੇਰੇ ਜਿਹੜੇ ਬਕ ਬਾਇਆ ਦਿਖਾਵੇ ਦੇ ਬੋਲ ਸਨ, ਜੋ ਜੋ ਮੈਂ ਅੰਦਰੋਂ ਨਹੀਂ ਸੀ ਬੋਲਦਾ, ਉਹ ਦਿਖਾਵੇ ਦੇ ਬੋਲ ਸਾਰੇ ਖਤਮ ਕਰ ਦਿੱਤੇ। ਸਤਿਗੁਰੂ ਨੇ ਕਿਰਪਾ ਕੀਤੀ, ਉਸ waheguru ਦੇ ਨਾਲ ਜੋੜ ਦਿੱਤਾ ਤੇ ਹੁਣ ਮੈਂ ਉਸ waheguru ਦੇ ਗੁਣ ਆਪਣੇ ਅੰਦਰੋਂ ਗਾਉਂਦਾ ਹਾਂ। ਉਸ waheguru ਦੇ ਗੁਣ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ waheguru ਦੇ ਗੁਣ ਗਾਉਂਦਾ ਹਾਂ। ਇਹ ਸਤਿਗੁਰੂ ਨੇ ਕਿਰਪਾ ਕੀਤੀ, ਸਤਿਗੁਰੂ ਨੇ ਕਿਰਪਾ ਕਰਕੇ ਉਸ ਪ੍ਰਭੂ ਦੇ ਨਾਲ ਮਿਲਾਪ ਕਰਾ ਦਿੱਤਾ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।